PSK media group ਨਾਲ ਜੁੜੇ ਸਾਰੇ ਵੀਰਾਂ ਭੈਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਵੀਰਾਂ ਭੈਣਾਂ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਸਵਾਗਤ ਕਰਦੇ ਔਰ PSK media group ਤੁਹਾਨੂੰ ਜੀ ਆਇਆਂ ਆਖਦਾ ਹੈ। ਮਿੱਤਰੋ ਪਿਆਰਿਓ, ਇਹ ਸ਼ਹੀਦੀਆਂ ਦੇ ਦਿਨ ਚੱਲ ਰਹੇ ਨੇ, ਸ਼ਹਾਦਤਾਂ ਦੇ ਦਿਨ ਚੱਲ ਰਹੇ ਨੇ। ਅਸੀਂ ਵੀ ਆਪਣੀ ਜਿੰਨੀ ਕੁ ਵੀ ਮਾਲਕ ਨੇ ਸੋਚ ਦਿੱਤੀ ਆ, ਉਸ ਸੋਚ ਦੇ ਹਿਸਾਬ ਨਾਲ ਅਸੀਂ ਇਹ ਪੂਰੇ ਹਫ਼ਤੇ ਦੇ ਵਿੱਚ ਹਾਜ਼ਰੀ ਲਾਉਂਦੇ ਰਹੇ ਹਾਂ PSK media group ਤੇ। ਤੁਸੀਂ ਬਹੁਤ ਸਾਰੇ ਲੋਕਾਂ ਨੇ ਦੇਖੀਆਂ ਹੋਣਗੀਆਂ ਵੀਡੀਓਜ਼, ਅਸੀਂ ਲਾਈਵ ਵੀ ਕਰਦੇ ਰਹੇ ਹਾਂ। ਇੱਕ ਇੱਕ ਦਿਨ ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਸਾਰੇ ਜੋ ਹਾਲਾਤ ਸਨ, ਉਸ ਪਰਿਵਾਰ ਨੇ ਜਿੱਦਾਂ ਪਰਿਵਾਰ ਵਾਰਿਆ, ਸਾਰੀਆਂ ਅਸੀਂ ਗੱਲਾਂ ਬਾਤਾਂ ਕੀਤੀਆਂ ਨੇ। ਤੇ ਜਿਹੜੀ ਅੱਜ ਗੱਲ ਕਰਨੀ ਹੈ, ਬਹੁਤ ਜ਼ਰੂਰੀ ਗੱਲਾਂ ਨੂੰ ਸੁਣਿਓ, ਬੇਨਤੀ ਹੈ, ਕਿਉਂਕਿ ਇਹਨਾਂ ਗੱਲਾਂ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਦੇਖੋ, ਅਸੀਂ ਸ਼ਹਾਦਤਾਂ ਦੇ ਦਿਨ ਵੀ ਮਨਾ ਰਹੇ ਹਾਂ, ਅਸੀਂ ਦਸਾਂ ਗੁਰੂਆਂ ਦੇ ਗੁਰਪੁਰਬ ਵੀ ਮਨਾਉਂਦੇ ਹਾਂ ਬਹੁਤ ਵੱਡੀ ਤਾਦਾਦ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਹਰ ਮੁਲਕ ਦੇ ਵਿੱਚ। ਈਵਨ ਅਸੀਂ ਸ਼ਹਾਦਤਾਂ ਨੂੰ ਵੀ ਉਦਾਸੀਆਂ ਦੇ ਤੌਰ ਤੇ ਅਸੀਂ ਯਾਦ ਕਰਦੇ ਹਾਂ ਤੇ ਨਾਲ ਹੀ ਅਸੀਂ ਗੁਰਪੁਰਬ ਵੀ ਬੜੀਆਂ ਖੁਸ਼ੀਆਂ ਤੇ ਚਾਵਾਂ ਦੇ ਨਾਲ ਮਨਾਉਂਦੇ ਹਾਂ। ਪਰ ਫਾਇਦਾ ਕੀ? ਕੋਈ ਫਾਇਦਾ ਨਹੀਂ। ਜਿਹੜੀਆਂ ਅਸੀਂ ਗੁਰਬਾਣੀ ਦੀਆਂ ਤੁਹਾਨੂੰ ਆਹ ਹੀ ਸਤਰਾਂ ਨਹੀਂ ਯਾਦ, ਜਿਹੜੀਆਂ ਸਾਰੀ ਦਿਹਾੜੀ ਵਿੱਚ ਕੋਈ ਐਸਾ ਇਨਸਾਨ ਨਹੀਂ ਹੋਏਗਾ ਜਿਹਦੇ ਇਹ ਕੰਨੀਂ ਸਾਰਾ ਦਿਨ ਵਿੱਚ ਇੱਕ ਅੱਧੀ ਵਾਰੀ ਇਹ ਸਤਰਾਂ ਨਾ ਪੈਂਦੀਆਂ ਹੋਣ। ਫਾਇਦਾ ਨਹੀਂ ਕੋਈ। ਅਸੀਂ ਜਿੰਨੀ ਦੇਰ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਹਾਂ, ਓਨੀ ਕੁ ਦੇਰ ਵੀ ਨਹੀਂ ਅਸੀਂ ਯਾਦ ਰੱਖਦੇ, ਤੇ ਫਿਰ ਬਾਹਰ ਆ ਕੇ ਕੀ ਯਾਦ ਰੱਖਾਂਗੇ? ਕੁਛ ਇੱਕ ਲੋਕਾਂ ਨੂੰ ਸ਼ਾਇਦ ਅੱਜ ਦੀਆਂ ਗੱਲਾਂ ਇਹ ਪਸੰਦ ਨਾ ਆਉਣ। ਵੈਸੇ ਮੈਂ ਉਮੀਦ ਕਰਦਾ ਕਿ ਤੁਹਾਨੂੰ ਗੱਲਾਂ ਪਸੰਦ ਆਉਣਗੀਆਂ, ਕਿਉਂਕਿ ਮੇਰੇ ਇਸ PSK media group ਨਾਲ ਸੱਚ ਜੇ ਮੈਂ ਬੋਲਦਾ ਤਾਂ ਸੱਚ ਨੂੰ ਸੁਣਨ ਵਾਲੇ ਜੁੜੇ ਹੋਏ ਨੇ। ਇਸ ਕਰਕੇ ਮੈਨੂੰ ਉਮੀਦ ਹੈ ਕਿ ਤੁਸੀਂ ਜ਼ਰੂਰ ਸੁਣੋਗੇ ਔਰ ਇੱਕ ਇੱਕ ਗੱਲ ਨੂੰ ਗੌਰ ਨਾਲ ਸੁਣੋਗੇ ਔਰ ਉਸ ਤੋਂ ਬਾਅਦ ਫਿਰ ਸ਼ੇਅਰ ਵੀ ਜ਼ਰੂਰ ਕਰੋਗੇ ਤੇ ਕਮੈਂਟਸ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਦਿਓਗੇ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕੀ ਮਤਲਬ ਹੈ ਇਹਨਾਂ ਸਤਰਾਂ ਦਾ? ਯਾਰ ਤੁਸੀਂ ਐਸਾ, ਮੈਂ ਅਗੇਨ ਕਹਿੰਦਾ, ਕੋਈ ਸ਼ਖਸ ਨਹੀਂ ਜਿਹਦੇ ਕੰਨੀਂ ਸਾਰੀ ਦਿਹਾੜੀ ਵਿੱਚ ਇੱਕ ਅੱਧੀ ਵਾਰੀ ਇਹ ਸਤਰਾਂ ਨਾ ਪੈਂਦੀਆਂ ਹੋਣ, ਕਿਉਂਕਿ ਹਰ ਕੀਰਤਨ ਵਾਲੇ ਨੇ ਇਸ ਸ਼ਬਦ ਨੂੰ ਗਾਇਆ ਹੈ, ਤਕਰੀਬਨ ਤਕਰੀਬਨ ਹਰ ਗਾਉਣ ਵਾਲੇ ਨੇ ਵੀ ਗਾਇਆ ਹੋਇਆ ਹੈ ਤੇ ਸਾਡੇ ਕੰਨੀਂ ਪੈਂਦਾ ਹੀ ਰਹਿੰਦਾ ਕਿਸੇ ਨਾ ਕਿਸੇ ਪਾਸਿਓਂ, ਪਰ ਅਮਲ ਨਹੀਂ ਅਸੀਂ ਕਰਦੇ, ਬਿਲਕੁਲ ਨਹੀਂ ਅਮਲ ਕਰਨਾ। ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ ਦੇ ਦਰਵਾਜ਼ੇ ਚਾਰ ਨੇ। ਉਹ ਕਾਹਦੇ ਵਾਸਤੇ ਚਾਰ ਦਰਵਾਜ਼ੇ ਬਣਾਏ ਗਏ ਸਨ?
ਉਹ اک سنیہا آ، اک ਮੈਸੇਜ ਆ، اک ਸਾਂਝੀਵਾਲਤਾ ਦਾ ਪੈਗਾਮ ਆ ਉਹ। ਚਾਰ ਦਰਵਾਜ਼ੇ ਮੀਨ ਕਿ ਤੁਸੀਂ ਇਹ جیہڑا ਦਰਬਾਰ ਆ, ਚੌਂ ਵਰਨੋਂ ਕੋ ਸਾਂਝਾ, ਹਰ ਕੌਮ ਵਾਸਤੇ ਆ, ਕਿਉਂਕਿ ਚਾਰ ਮੇਨ ਜੇਹੜੀਆਂ ਕੌਮਾਂ ਨੂੰ ਗਿਣਿਆ ਜਾ ਰਿਹਾ। ਹਾਲਾਂਕਿ ਕੌਮਾਂ ਕੂਮਾਂ ਦੀ ਗੱਲ ਮੈਨੂੰ ਕਰਨੀ ਪੈਂਦੀ, ਪਰ ਸ਼ਰਮਿੰਦਗੀ ਬੜੀ ਮਹਿਸੂਸ ਹੁੰਦੀ ਹੈ ਕਿ ਅਸੀਂ ਗਾਂਹ ਤੋਂ ਗਾਂਹ ਕੀ ਬਣਾ ਤਾ ਇਹਨਾਂ ਚਾਰਾਂ ਕੌਮਾਂ ਦਾ। ਹਿੰਦੂ, ਮੁਸਲਮ, ਸਿੱਖ, ਈਸਾਈ, ਇਹ ਚਾਰ ਨੇ ਮੇਨ। ਜੇ ਇਹ ਇਸੇ ਕਰਕੇ ਚਾਰ ਦਰਵਾਜ਼ੇ ਨੇ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਹਰ ਧਰਮ ਦਾ ਉਸ ਦਰਬਾਰ ਤੇ ਆਵੇ। ਔਰ ਇਹ ਵੀ ਨਹੀਂ ਕਿ ਚਾਰ ਦਰਵਾਜ਼ੇ ਨੇ ਤੇ ਹਿੰਦੂ ਇਸ ਦਰਵਾਜ਼ੇ ਜਾਣ, ਸਿੱਖ ਇਸ ਦਰਵਾਜ਼ਿਓਂ ਜਾਣ ਆਉਣ, ਮੁਸਲਮਾਨ ਇਸ ਦਰਵਾਜ਼ਿਓਂ ਤੇ ਈਸਾਈ ਇਸ ਤੋਂ, ਇੱਦਾਂ ਨਹੀਂ। ਉਹ ਸਿਰਫ ਮੈਸੇਜ ਆ, ਤੁਸੀਂ ਜਿਹੜੇ ਦਰਵਾਜ਼ੇ ਮਰਜ਼ੀ ਅੰਦਰ ਜਾਓ ਤੇ ਆਓ। ਉਹ ਸੁਨੇਹਾ ਹੈ ਕਿ ਇਹ ਜਿਹੜੇ ਦਰਬਾਰ ਨੇ, ਹਿੰਦੂ, ਮੁਸਲਮ, ਸਿੱਖ, ਈਸਾਈ, ਕੋਈ ਇਹਨਾਂ ਵਿੱਚ ਵਿਤਕਰਾ ਨਹੀਂ ਆ। ਇਹੀ ਗੱਲ ਨੂੰ ਸਮਝਾ ਕੇ ਗਏ ਨੇ ਸਾਡੇ ਗੁਰੂ ਕਿ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਗੱਲਾਂ ਮੈਨੂੰ ਅੱਜ ਤਦ ਕਰਨੀਆਂ ਪੈ ਰਹੀਆਂ ਨੇ, ਜਿਹੜੀ ਮੈਂ ਵੀਡੀਓ ਸ਼ੁਰੂ ਕੀਤੀ ਸੀਗੀ, ਇਹ ਮੈਂ ਤੁਹਾਨੂੰ ਦਿਖਾਵਾਂਗਾ। ਜਸਟ ਪਹਿਲਾਂ ਇਹ ਹੈ ਕਿ ਜਿਹੜੀ ਚਾਰ ਦਰਵਾਜ਼ਿਆਂ ਦੀ ਆਪਾਂ ਗੱਲ ਕਰ ਰਹੇ ਸੀਗੇ, ਚਾਰ ਦਰਵਾਜ਼ੇ ਮਤਲਬ ਕਿ ਹਰ ਕੌਮ ਵਾਸਤੇ ਚਾਰ ਮੇਨ ਕੌਮਾਂ ਨੂੰ ਗਿਣਿਆ ਜਾਂਦਾ ਪੂਰੀ ਦੁਨੀਆ ਦੇ ਵਿੱਚ। ਪਰ ਗਾਂਹ ਤੋਂ ਗਾਂਹ ਸ਼ਾਖਾਂ ਅਸੀਂ ਇੰਨੀਆਂ ਕੁ ਬਣਾ ਲਈਆਂ ਨੇ ਆਪੇ ਹੀ ਕਿ ਜੇ ਕਹੀਏ ਵੀ ਜੰਨੀਆਂ ਕੁ ਸ਼ਾਖਾਂ ਅਸੀਂ ਬਣਾ ਲਈਆਂ ਨੇ ਨਾ, ਜੇ ਸਾਰੇ ਦਰਵਾਜ਼ੇ ਲਾਉਣੇ ਹੋਣ ਤਾਂ ਮੇਰਾ ਖਿਆਲ ਹੈ ਘੱਟੋ ਘੱਟ 1000 ਕੁ ਦਰਵਾਜ਼ਾ ਲਾਉਣਾ ਪਵੇ। ਇੰਨੀਆਂ ਕੁ ਅਸੀਂ ਗਾਂਹ ਤੋਂ ਗਾਂਹ ਕੌਮਾਂ ਮਜ਼ਹਬਾਂ ਬਣਾ ਚੁੱਕੇ ਹਾਂ, ਸ਼ਾਖਾਂ ਗਾਂਹ ਤੋਂ ਗਾਂਹ, ਜਿੱਦਾਂ ਦਰਖਤਾਂ ਦੇ ਨਹੀਂ ਟਾਹਣੀਆਂ ਨਿਕਲਦੀਆਂ ਹੁੰਦੀਆਂ, ਇੱਦਾਂ ਅਸੀਂ ਟਾਹਣੀਆਂ ਕੱਢ ਲਈਆਂ ਆਪ ਮੁਹਾਰੇ ਹੀ। ਸਿੱਖਾਂ ਦੇ ਵਿੱਚ ਵੀ ਕਈ ਤਰ੍ਹਾਂ ਦੇ ਰੂਪ ਹੋ ਗਏ ਨੇ, ਹਿੰਦੂਆਂ ਦੇ ਵਿੱਚ, ਮੁਸਲਮਾਨਾਂ ਵਿੱਚ, ਈਸਾਈਆਂ ਵਿੱਚ ਵੀ, ਹਰ ਬੰਦਾ ਆਪਣਾ ਡੋਰੂ ਵਜਾਈ ਜਾ ਰਿਹਾ। ਕਮ ਸੇ ਕਮ ਇਹ ਚਾਰ ਕੌਮਾਂ ਤੇ ਯਾਰ ਇੱਕ ਹੋ ਜਾਣ, ਹੋਰ ਤੇ ਛੱਡੋ। ਤੁਹਾਨੂੰ ਦਿਖਾਉਣਾ ਵੀਡੀਓ। ਅਸੀਂ ਇੰਨੇ ਕੁ ਨਫ਼ਰਤਾਂ ਵਿੱਚ ਘਿਰ ਗਏ ਆਂ, ਇੰਨੇ ਕੁ ਅਸੀਂ ਆਪਣੇ ਬੁਰੇ ਹਾਲ ਕਰ ਰਹੇ ਆਂ, ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਆ। ਅਸੀਂ ਲਾਲ ਕੱਪੜੇ ਤੋਂ ਨਫ਼ਰਤ ਕਰਨ ਲੱਗ ਪਏ, ਛੋਟੇ ਛੋਟੇ ਫੁੱਲ ਪਰ ਬੱਚਿਆਂ ਨਾਲ ਵੀ ਅਸੀਂ ਨਫ਼ਰਤਾਂ ਕਰਨ ਲੱਗ ਪਏ ਆਂ। ਇਹ ਬੱਚਾ ਪਤਾ ਨਹੀਂ ਕਿੰਨੇ ਕੁ ਚਾਵਾਂ ਨਾਲ ਆਇਆ ਹੋਏਗਾ ਗੁਰਦੁਆਰਾ ਸਾਹਿਬ ਦੇ ਵਿੱਚ, ਔਰ ਚਾਰ ਸਾਹਿਬਜ਼ਾਦਿਆਂ ਵਿੱਚੋਂ ਦੋ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਕੁ ਜਿੰਨੀ ਇਸ ਬੱਚੇ ਦੀ ਉਮਰ ਆ, ਤੇ ਕੁਦਰਤੀ ਗੱਲ ਹੈ ਕਿ ਮਾਂ-ਬਾਪ ਨੇ ਵੀ ਦੱਸਿਆ ਹੋਇਆ ਹੋਏਗਾ ਕਿ ਬੱਚੇ, ਤੇਰੇ ਜਿਹੜੇ ਜਿਹੜੇ ਸਾਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸਨ, ਇਹ ਬੱਚੇ ਨੂੰ ਪਤਾ ਹੋਏਗਾ। ਔਰ ਸਿੱਖ ਪਰਿਵਾਰ ਦੇ ਵਿੱਚੋਂ ਆ, ਦੇਖੋ ਕਿੰਨੀ ਸੋਹਣੀ ਗੱਲ ਆ, ਬੱਚਾ ਕਿੱਦਾਂ ਮੂਹਰੇ ਆ ਕੇ ਲਗਨ ਨਾਲ ਖੜ੍ਹਾ। ਪਰ ਕਿਸੇ ਸ਼ਰਾਰਤੀ ਬੰਦੇ ਨੇ ਉਹਦੀ ਵੀਡੀਓ ਬਣਾ ਕੇ ਬਕਾਇਦਾ ਐਰੋ ਬਣਾਏ ਹੋਏ ਨੇ, ਉਹਨੂੰ ਟਾਰਗੇਟ ਕੀਤਾ ਹੋਇਆ ਬੱਚੇ ਨੂੰ, ਔਰ ਬੜੀ ਗਲਤ ਗੱਲ ਇਸ ਵੀਡੀਓ ਤੇ ਲਿਖੀ, ਜਿਹੜੀ ਮੈਂ ਡਿਲੀਟ ਕਰ ਦਿੱਤੀ, ਉਹ ਹਾਈਡ ਕਰ ਦਿੱਤੀ, ਕਿਉਂਕਿ ਮੈਂ ਉਹ ਦਿਖਾ ਨਹੀਂ ਸਕਦਾ ਸੀਗਾ। ਤੁਸੀਂ ਯਾਰ ਫਰਜ਼ ਕਰ ਲਓ ਉਹਨਾਂ ਨੇ ਕ੍ਰਿਸਚਨਾਂ ਵਾਲਾ ਬੱਚੇ ਨੇ ਪਹਿਰਾਵਾ ਪਾਇਆ ਹੋਇਆ, ਤਾਂ ਉਹਦੇ ਵਿੱਚ ਮਾੜਾ ਕੀ ਆ ਯਾਰ? ਕੱਪੜਾ ਹੀ ਆ ਨਾ, ਕੀ ਮਾੜਾ ਉਹਦੇ ਵਿੱਚ? ਤੁਸੀਂ ਬੱਚਿਆਂ ਨੂੰ ਵੀ ਨਹੀਂ ਬਖਸ਼ਦੇ ਯਾਰ, ਤੇ ਫਿਰ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਹੀ ਲਾਈ ਜਾਂਦੇ ਤੁਸੀਂ ਬਿਨਾਂ ਵਜ੍ਹਾ ਤੋਂ ਹੀ। ਜੇ ਅਮਲ ਹੀ ਨਹੀਂ ਕਰਨਾ ਇਹਨਾਂ ਚੀਜ਼ਾਂ ਤੇ, ਫਿਰ ਫਾਇਦਾ ਕੀ ਆ? ਮੈਂ ਅਗੇਨ ਕਹਿੰਦਾ, ਮੈਂ ਕਦੇ ਸਕ੍ਰਿਪਟਡ ਪ੍ਰੋਗਰਾਮ ਨਹੀਂ ਕੀਤਾ ਜ਼ਿੰਦਗੀ ਵਿੱਚ ਕਦੇ, ਨਾ ਕਦੇ ਕਰਨਾ ਹੀ ਆ। ਮੈਂ ਜੋ ਵੀ ਕਹਿੰਦਾ ਦਿਲ ਤੋਂ ਕਹਿੰਦਾ ਹੁੰਦਾ, ਜੋ ਮੈਨੂੰ ਮਹਿਸੂਸ ਹੋਇਆ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ। ਸੁਣਨੀਆਂ ਨਹੀਂ ਸੁਣਨੀਆਂ ਤੁਹਾਡੀ ਮਰਜ਼ੀ ਆ। ਨੰਬਰ ਮੇਰਾ ਸਕਰੀਨ ਤੇ, ਜਿਹਨੂੰ ਤਕਲੀਫ ਆ ਸਿੱਧਾ ਮੇਰੇ ਨਾਲ ਗੱਲ ਕਰ ਲਵੇ। ਵੀਡੀਓ ਦੇਖੋ ਕਿੰਨੀ ਸੋਹਣੀ, ਬੱਚਾ ਕਿੰਨੀ ਲਗਨ ਨਾਲ ਆਇਆ ਹੋਏਗਾ ਤੇ ਅਰਦਾਸ ਕਰ ਰਿਹਾ ਉੱਥੇ ਸਾਹਮਣੇ ਖੜ੍ਹਾ, ਪਰ ਕਿਸੇ ਨੇ ਪਿੱਛੇ ਗਾਣਾ ਵੀ ਸੁਣਿਓ ਕਿਹੜਾ ਲਾਇਆ ਪਿੱਛੇ। ਦੇਖੋ, ਜਿਨ੍ਹਾਂ ਨੂੰ ਬਹੁਤ ਆਪਣੇ ਸਿੱਖੀ ਦਾ ਫਿਕਰ ਆ ਨਾ, ਉਸ ਬੰਦੇ ਨੇ ਗਾਣਾ ਦੇਖੋ ਲਾਇਆ। ਇੱਕ ਬੱਚੇ ਦੀ ਵੀਡੀਓ ਬਣਾ ਕੇ ਬਕਾਇਦਾ ਐਰੋ ਬਣਾਇਆ ਹੋਇਆ, ਦੁਰ ਲਾਹਨਤ ਯਾਰ ਤੁਹਾਡੇ। ਸੁਣੋ ਜਰਾ। ਬੱਚਾ ਦੇਖੋ ਕਿੰਨਾ ਸੋਹਣਾ ਖੜ੍ਹਾ ਹੈ ਹੱਥ ਜੋੜ ਕੇ, ਉਹਦੇ ਤੇ ਦੇਖੋ ਐਰੋ ਬਣਾਇਆ ਹੋਇਆ ਵਾਈਟ ਕਲਰ ਦਾ, ਟਾਰਗੇਟ ਕੀਤਾ ਹੋਇਆ ਸਿੱਧਾ ਬੱਚੇ ਨੂੰ। ਤੇ ਗਾਣਾ ਦੇਖੋ, ਅਹਿਸਾਨ ਭੁੱਲ ਗਈ ਤੇਰੀ ਕੌਮ। ਉਹ ਬੱਚੇ ਨੇ ਯਾਰ, ਬੱਚਿਆਂ ਨੂੰ ਬਖਸ਼ ਦਿਓ, ਰੱਬ ਦਾ ਵਾਸਤਾ। ਬੱਚਿਆਂ ਦੇ ਤੁਸੀਂ ਦਮਾਲੇ ਗੋਲ ਗੋਲ ਬੰਨ੍ਹ ਕੇ ਤੁਸੀਂ ਬੱਚਿਆਂ ਨਾਲ ਕੀ ਕਰਦੇ ਹੋ, ਕੁਕਰਮ ਕਰਦੇ ਹੋ? ਤੁਹਾਨੂੰ ਪਤਾ ਨਾ ਪਿੱਛੇ ਜਿਹੇ ਬੱਚੇ ਦੀਆਂ ਵੀਡੀਓ ਜਿਹੜੀਆਂ ਆਈਆਂ ਸਨ, ਕਿੰਨੇ ਉਹ ਦਮਾਲਿਆਂ ਵਾਲੇ ਫੜੇ ਗਏ। ਤੁਸੀਂ ਦਮਾਲੇ ਬੰਨ੍ਹ ਕੇ, ਵੱਡੇ ਵੱਡੇ ਦਾੜ੍ਹੇ ਰੱਖ ਕੇ, ਗਾਤਰੇ ਪਾ ਕੇ ਕਰਦੇ ਕੀ ਹੋ ਤੁਸੀਂ? ਅਜੇ ਸ਼ਹਾਦਤਾਂ ਦੇ ਦਿਨ ਅਸੀਂ ਦੇਖ ਲਓ, ਉਹਨਾਂ ਵਿੱਚ ਉਦਾਸ ਹੋਏ ਪਏ ਆ। ਇਹਦੇ ਆਪੋਜ਼ਿਟ ਇੱਕ ਵੀਡੀਓ ਤੁਹਾਨੂੰ ਛੋਟੇ ਜਿਹੇ ਕਲਿੱਪ ਦਿਖਾਉਣਾ ਆ। ਤੁਸੀਂ ਇਹ ਇਸ ਕਰਕੇ ਮੈਂ ਦੋਨੇ ਹੀ ਦਿਖਾ ਰਿਹਾ ਤੁਹਾਨੂੰ ਕਿ ਸਾਡੀ ਮਾਨਸਿਕਤਾ ਦੇਖੋ, ਅਸੀਂ ਡਬਲ ਫੇਸਿਸ ਸਾਡੇ ਕਿੱਦਾਂ ਨੇ, ਡਬਲ ਫੇਸਿਸ। ਜਦੋਂ ਕੋਈ ਕਿਸੇ ਵੀ ਹੋਰ ਕੌਮ ਦਾ ਬੰਦਾ ਸਾਡੇ ਗੁਰਦੁਆਰਾ ਸਾਹਿਬ ਆ ਕੇ ਬੈਠਦਾ ਨਾ, ਫਿਰ ਅਸੀਂ ਬਹੁਤ ਰੀਲਾਂ ਬਣਾ ਬਣਾ ਪਾਉਂਦੇ, ਦੇਖੋ ਜੀ ਮੁਸਲਮਾਨਾਂ ਦਾ ਬੰਦਾ ਸਾਡੇ ਗੁਰਦੁਆਰਾ ਸਾਹਿਬ ਆ ਕੇ ਵਾਹਿਗੁਰੂ ਕਹਿ ਰਿਹਾ ਜਾਂ ਉੱਥੇ ਕੀਰਤਨ ਸੁਣ ਰਿਹਾ, ਤਾਂ ਅਸੀਂ ਬੜੀਆਂ ਵੀਡੀਓ ਪਾਉਂਦੇ ਬਣਾ ਬਣਾ ਕੇ, ਰੀਲਾਂ ਬਣਾ ਬਣਾ ਕੇ, ਬੜਾ ਗਾਣੇ ਵੀ ਐਸੇ ਚੜ੍ਹਦੀ ਕਲਾ ਦੇ ਲਾਉਂਦੇ ਆ।
ਤੇ ਪਰ ਜਦੋਂ ਦੂਜੇ ਧਰਮ ਦੀ ਗੱਲ ਹੁੰਦੀ ਆ, ਜਦੋਂ ਸਾਡਾ ਕੋਈ ਬੰਦਾ ਉਹਨਾਂ ਵਿੱਚ ਜਾ ਕੇ ਬੈਠ, ਤੁਹਾਨੂੰ ਉਹ ਵੀਡੀਓ ਦਿਖਾਉਣੀ, ਮੈਂ ਤਦ ਹੀ ਗੱਲ ਕਰ ਰਿਹਾ, ਮੈਂ ਤੁਹਾਨੂੰ ਸ਼ਕਲ ਦਿਖਾ ਦੇਵਾਂ ਕਿ ਮੈਂ ਕਾਹਤੋਂ ਤੁਹਾਨੂੰ ਗੱਲ ਕਰ ਰਿਹਾ। ਇਹ ਮੈਂ ਵੀਡੀਓ ਤੁਹਾਨੂੰ ਦਿਖਾਵਾਂਗਾ, ਪਰ ਦੇਖ ਲਓ, ਆਹ ਦੇਖੋ ਵੀਡੀਓ, ਉਹਦੇ ਦੂਸਰੀ ਵੀਡੀਓ ਟੋਟਲੀ ਆਪੋਜ਼ਿਟ ਆ। ਹਾਲਾਂਕਿ ਇਹ ਬੰਦਾ ਵੀ ਗੁਰਦੁਆਰਾ ਸਾਹਿਬ ਦੀ ਜਿਹੜੀ ਪਹਿਲੀ ਵੀਡੀਓ ਦੇਖੀ, ਬੰਦਾ ਵੀ ਸਰਦਾਰਾਂ ਦੇ ਪਰਿਵਾਰ ਵਿੱਚੋਂ, ਸਿਰਫ ਉਹਦਾ ਕਸੂਰ ਕੀ ਆ ਕਿ ਉਸ ਬੰਦੇ ਨੇ ਲਾਲ ਕੱਪੜੇ ਪਾਏ ਨੇ, ਕ੍ਰਿਸਚਨਾਂ ਦੇ ਸ਼ਾਇਦ ਬੱਚਿਆਂ ਵਾਲੇ ਉਹ ਜਿਹੜੇ ਪਾਉਂਦੇ ਨੇ ਪਾ ਲੈਣ, ਕੀ ਆ ਉਹਦੇ ਵਿੱਚ, ਕੀ ਮਾੜਾ ਦੱਸੋ? ਦੂਜੀ ਵੀਡੀਓ ਹੈ, ਸੁਣੋ, ਇਹ ਕ੍ਰਿਸਮਸ ਮਨਾ ਰਹੇ ਨੇ। ਦੇਖੋ ਉਹਨਾਂ ਨੇ ਸਕੂਲ ਦੇ ਵਿੱਚ, ਉਹਨਾਂ ਦੇਖ ਲਓ ਕਿੰਨਾ ਸੋਹਣਾ ਮੈਸੇਜ ਦਿੱਤਾ। ਮਿਡਲ ਦੇ ਵਿੱਚ ਸਰਦਾਰ ਬੱਚੇ ਨੂੰ ਖੜ੍ਹਾ ਕੀਤਾ, ਇੱਕ ਸਾਂਝੀਵਾਲਤਾ ਦਾ ਪੈਗਾਮ ਆ। ਤੁਸੀਂ ਉਧਰ ਬੱਚੇ ਨੂੰ ਗਾਲਾਂ ਇੰਨੀਆਂ ਕੱਢ ਦਿੱਤੀਆਂ ਕਿ ਉਹਨੇ ਇੱਥੇ ਵੀ ਲਾਲ ਕੱਪੜੇ ਪਾ ਕੇ ਬੱਚੇ ਖੜ੍ਹੇ ਨੇ, ਪਰ ਇੱਥੇ ਕਿਉਂਕਿ ਇੱਕ ਸਿੱਖ ਸਰਦਾਰ ਦਾ ਬੱਚਾ ਖੜ੍ਹਾ ਆ ਵਾਈਟ ਕੱਪੜੇ ਪਾ ਕੇ, ਇੱਥੇ ਤੁਸੀਂ ਬਹੁਤ ਤਾਰੀਫਾਂ ਕੀਤੀਆਂ ਨੇ, ਵੱਡੇ ਵੱਡੇ ਚੜ੍ਹਦੀ ਕਲਾ ਦੇ ਗਾਣੇ ਲਾ ਲਾ ਕੇ ਇਸ ਵੀਡੀਓ ਨੂੰ ਬਹੁਤ ਵਾਇਰਲ ਕੀਤਾ। ਦੇਖੋ, ਸੁਣੋ ਆਹ ਵੀਡੀਓ ਜਰਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਦੱਸੋ ਹੁਣ ਇਹਦੇ ਵਿੱਚ ਕੀ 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 ਤੁਹਾਨੂੰ ਚੰਗਾ ਲੱਗਦਾ, ਕੀ ਮਾੜਾ ਲੱਗਦਾ ਦੋਨੋਂ ਵੀਡੀਓ? ਤਦੇ ਮੈਂ ਆਪੋਜ਼ਿਟ ਦੋਨੋਂ ਵੀਡੀਓ ਤੁਹਾਨੂੰ ਦਿਖਾਈਆਂ ਨੇ। ਮੈਂ ਇਕੱਲੀ ਵੀਡੀਓ ਪਾ ਕੇ ਵੀ ਰੀਲ ਜਿਹੀ ਬਣਾ ਕੇ ਪਾ ਸਕਦੇ, ਪਰ ਨਹੀਂ, ਮੈਨੂੰ ਲੱਗਦਾ ਸੀ ਇੱਥੇ ਡਿਟੇਲ 'ਚ ਗੱਲ ਕਰਨੀ ਚਾਹੀਦੀ ਹੈ। ਉਹਨਾਂ ਲੋਕਾਂ ਨੂੰ ਅਕਲਾਂ ਦਈਏ, ਮੱਤਾਂ ਦਈਏ, ਜਿਹੜੇ ਲੋਕੀ ਇਹੋ ਜਿਹੇ ਆਪਣੇ ਵਿਊਅਰ ਵਾਸਤੇ ਵੀ ਕਰਦੇ ਨੇ, ਆਪਣੇ ਪੈਸੇ ਕਮਾਉਣ ਵਾਸਤੇ ਵੀ ਕਰਦੇ ਨੇ। ਉਹਨਾਂ ਲੋਕਾਂ ਨੂੰ ਅਕਲ ਦਿੱਤੀ ਜਾਵੇ ਕਿ ਰੱਬ ਦਾ ਵਾਸਤਾ, ਰੱਬ ਦਾ ਵਾਸਤਾ, ਪੈਸੇ ਕਮਾਓ, ਨੰਗੇ ਟੱਪੋ, ਜੋ ਮਰਜ਼ੀ ਕਰੋ, ਜੋ ਤੁਹਾਡਾ ਦਿਲ ਕਰਦਾ, ਕਿਉਂਕਿ ਤੁਹਾਨੂੰ ਰੋਕਣ ਵਾਲਾ ਕੌਣ ਆ? ਤੁਹਾਨੂੰ ਕਿਹਨੇ ਰੋਕਣਾ? ਬੇਸ਼ਰਮ ਲੋਕਾਂ ਨੂੰ, ਇੰਨੇ ਕੁ ਬੇਸ਼ਰਮ ਹੋ ਗਏ ਤੁਸੀਂ, ਤੁਹਾਨੂੰ ਰੋਕਣ ਵਾਲਾ ਕੋਈ ਨਹੀਂ। ਖੁੱਲ੍ਹੇ ਖਾਓ, ਨੰਗੇ ਨਹਾਓ, ਜੋ ਤੁਹਾਡਾ ਦਿਲ ਕਰਦਾ ਕਰੋ, ਪਰ ਰੱਬ ਦਾ ਵਾਸਤਾ ਇਹਨਾਂ ਚੀਜ਼ਾਂ ਵਿੱਚ ਧਾਰਮਿਕ ਸਥਾਨਾਂ ਨੂੰ ਸ਼ਾਮਿਲ ਨਾ ਕਰੋ, ਨਾ ਕਰੋ, ਨਾ ਕਰੋ। ਕਮ ਸੇ ਕਮ ਧਾਰਮਿਕ ਸਥਾਨਾਂ ਤੇ ਨਾ ਇਹੋ ਜਿਹੀਆਂ ਚੀਜ਼ਾਂ ਲੱਭੀ ਜਾਇਆ ਕਰੋ। ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਵੀ ਜਿਹੜੇ ਪ੍ਰਬੰਧਕ ਵੀ ਨੇ, ਉਹਨਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਗੁਰਦੁਆਰੇ ਦੇ ਡਿਸਿਪਲਨ ਨੂੰ, ਸਿਸਟਮ ਨੂੰ ਥੋੜ੍ਹਾ ਜਿਹਾ ਕਾਇਮ ਰੱਖਣ ਦੀ ਕੋਸ਼ਿਸ਼ ਕਰੋ। ਗੁਰਦੁਆਰਾ ਸਾਹਿਬ ਦੇ ਵਿੱਚ ਜਾਈਏ, ਲੱਗਦਾ ਕਿ ਰੈਸਟੋਰੈਂਟ ਬਣਿਆ ਹੋਏ ਨੇ, ਬੈਂਕਟ ਹਾਲਾਂ ਵਾਂਗੂ ਬਣਾਇਆ ਹੋਇਆ। ਮੈਂ ਅੱਗੇ ਪੁਰਾਣੇ ਚੈਨਲ ਤੇ ਤੁਹਾਨੂੰ ਦਿਖਾਇਆ ਸੀ ਇੱਕ ਮਾਲਟਨ ਦੀ ਵੀਡੀਓ, ਜਿਹਦੇ ਵਿੱਚ ਅੰਦਰ ਜਾ ਕੇ ਪੁੱਛਣਾ ਪੈਂਦਾ ਸੀ ਕਿ ਇਹ ਗੁਰਦੁਆਰਾ ਸਾਹਿਬ ਆ ਜਾਂ ਕੋਈ ਬੈਂਕਟ ਹਾਲ ਆ, ਕਿਉਂਕਿ ਉਹ ਚੈਨਲ ਉੱਡ ਗਿਆ ਮੇਰਾ। ਤੇ ਮੈਂ ਉਸੇ ਵੀਡੀਓ ਨੂੰ ਕੱਲ੍ਹ ਪਰਸੋਂ ਨੂੰ ਦੁਬਾਰਾ ਤੁਹਾਡੇ ਤੱਕ ਪੇਸ਼ ਕਰੂੰਗਾ। ਔਰ ਇੱਕ ਗੱਲ ਹੋਰ ਕਰਾਂਗਾ ਅਗਲੀ ਵੀਡੀਓ ਦੇ ਵਿੱਚ, ਜਿਹੜੀ ਇੱਕ ਪਿੰਡ ਦੇ ਵਿੱਚ ਕ੍ਰਿਸਚਨ ਭਾਈਚਾਰੇ ਦੇ ਉੱਪਰ ਕੰਡੀਸ਼ਨਾਂ ਲਾਈਆਂ ਨੇ, ਪਾਬੰਦੀਆਂ ਲਾ ਦਿੱਤੀਆਂ ਗਈਆਂ ਨੇ, ਉਹ ਮੈਂ ਅੱਜ ਵੀਡੀਓ ਦੇਖੀ, ਬੜਾ ਦੁੱਖ ਹੋਇਆ, ਬਹੁਤ ਦੁੱਖ ਹੋਇਆ ਸੁਣ ਕੇ। ਅਸੀਂ ਕੌਣ ਹੁੰਨੇ ਆਂ ਕੰਡੀਸ਼ਨਾਂ ਲਾਉਣ ਵਾਲੇ?
ਉੱਤੇ ਬਹੁਤ ਡਿਟੇਲ ਚ ਕੱਲ੍ਹ ਗੱਲ ਕਰਾਂਗਾ, ਉਹਦੇ 'ਤੇ ਵੀ ਬੜਾ ਕੁਝ ਬੋਲਣ ਲਈ ਹੈਗਾ। ਪਰ ਅੱਜ ਦੀ ਇਹਨਾਂ ਵੀਡੀਓ ਨੂੰ ਜੇ ਤੁਹਾਨੂੰ ਲੱਗੇ ਵੀ ਕਿ ਮੈਂ ਗੱਲ ਸਹੀ ਕਰਦਾ ਹਾਂ, ਮੇਰੀ ਜਿੰਨੀ ਕੁ ਵੀ ਸਮਝ ਹੈਗੀ, ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਕੋਈ ਫਿਲਾਸਫਰ ਹਾਂ ਜਾਂ ਕੋਈ ਕਵੀਸ਼ਰ ਹਾਂ ਜਾਂ ਕੋਈ ਮੈਂ ਬਹੁਤ ਵੱਡਾ ਕੋਈ ਪੱਤਰਕਾਰ ਹਾਂ, ਬਿਲਕੁਲ ਨਹੀਂ। ਤੁਹਾਡਾ ਹੀ ਛੋਟਾ ਭਰਾ ਹਾਂ, ਕਿਸੇ ਦਾ ਛੋਟਾ, ਕਿਸੇ ਦਾ ਵੱਡਾ ਭਰਾ, ਕਿਸੇ ਦਾ ਬੱਚਾ ਹਾਂ। ਬਸ ਮੇਰੀ ਗੱਲ ਨੂੰ ਸਵੀਕਾਰ ਦਿਓ ਤੁਸੀਂ, ਇਹੀ ਮੇਰੇ ਵਾਸਤੇ ਬਹੁਤ ਵੱਡੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।